ਅਮਰੀਕਾ ਦੇ ਵਿੱਚ ਸਾਡੇ ਕੋਲ ਕਰੀਬ 1 ਲੱਖ 32 ਤੇ 30 ਹਜ਼ਾਰ ਡਾਲਰ ਹੋਇਆ। ਓਕੇ ਜੀ। ਤੇ ਚਲੋ 5-4 ਹਜ਼ਾਰ ਸਾਡਾ ਲੱਗ ਜਾਣਾ ਇੱਥੇ ਘੜਾਣ ਘਡੂਣ ਤੇ ਤੇ ਜਿਹੜੇ ਆਪਣੇ ਨਾਲ ਹੋਰ ਬੰਦੇ ਆ ਉਹ ਚਾਹੁੰਦੇ ਨੇ ਥੋੜੇ ਬਹੁਤ ਦੇਣੇ ਪਾਸੀ ਅੰਮ੍ਰਿਤਪਾਲ ਨੂੰ ਕਰੀਬ 20 ਲੱਖ ਡਾਲਰ 20 ਲੱਖ ਰੁਪਈਆ। ਆ ਜੀ। ਤੇ ਮੈਂ ਕਹੂੰ ਨਾ ਥੋੜਾ ਵੀ ਤੁਹਾਨੂੰ ਦਿੱਤਾ ਜਾਵੇ ਜਿਆਦਾ ਫੰਡ। ਅੱਛਾ ਜੀ। ਹੂੰ। ਮੱਕੇ ਬਰੇ ਇੱਕ ਲੱਖ 33000 ਡਾਲਰ ਅਮਰੀਕਨ 1 ਲੱਖ 33000 ਡਾਲਰ ਯਰ ਰੁਪਏ ਡਾਲਰ ਡਾਲਰ ਬ੍ਰਦਰ ਬਹੁਤ ਇਕੱਠੇ ਹੋਇਆ ਬਾਈ ਜੀ ਇੱਥੇ ਤੇ ਫਿਰ ਉਹਨੂੰ ਕਿੰਨੇ ਦੇਣੇ ਆ 20000 ਡਾਲਰ 20000 ਹਾਂ ਵੀ ਜੀ 16 ਲੱਖ ਰੁਪਏ ਬਣ ਜੂ 15 16 ਦੇ ਦਿਓ ਫਿਰ ਬਾਕੀ ਆਪਾਂ ਨੂੰ ਵੀ ਤੁਹਾਨੂੰ ਕਿੰਨੇ ਦੇ ਦਈਗੇ ਕਿਉਂਕਿ ਉਹ ਉਸੇ ਤੇ ਪਕਾ ਸਿੰਘ ਜੀ ਮੈਂ ਸਾਰਿਆਂ ਨੂੰ ਦੇਣੇ ਚਾਹੁੰਦੇ ਆ ਜਿਵੇਂ ਬਈ ਉਹ ਵੀ ਥੋੜਾ ਚਾਹੁੰਦੇ ਸਿਮਰਜੀਤ ਮਾਨ ਨੂੰ ਵੀ ਦੇਣਾ ਚਾਹੁੰਦੇ ਆ ਤੁਹਾਨੂੰ ਕਿੰਨੇ ਦੇ ਰਿਹਾ ਸੀ ਠੀਕ ਹੈ ਹੌਣੇ ਜੀ ਬੰਦੇ ਤੋਂ ਜਿਹਨੇ ਅੰਮ੍ਰਿਤਪਾਲ ਨੂੰ ਲਵਾਉਂਗੇ ਚਲੋ ਠੀਕ ਹੈ ਫਿਰ ਬਾਈ ਜੀ ਆ ਕਿ ਪਰ ਅੰਮ੍ਰਿਤਪਾਲ ਦਾ 15 ਲੱਖ ਹੀ ਦੇਣਾ ਹੈਗਾ ਕਿਉਂਕਿ ਉਹਦਾ ਬਹੁਤ ਫਾਲਡ ਹੋ ਗਿਆ ਉਧਰ ਆਲਰੇਡੀ ਹੂੰ ਬਾਕੀ ਦੇਖ ਲਓ ਜੇ ਵੱਧ ਕਰ ਸਕਦੇ ਹੋ ਵੱਧ ਕਰ ਦੋ ਕਿਉਂਕਿ ਆਪਾਂ ਮਕਾਨ ਵੀ ਲੈਣਾ ਹੋਣ ਉਹੀ ਰਹਿਣਾ ਜੀ ਆਪਾਂ ਉਧਰ ਪਿੱਛੇ ਨੂੰ ਨਹੀਂ ਜਾਣਾ ਆਪਾਂ 2024 ਦਾ ਨਿਸ਼ਾਨਾ ਦੇਖਣਾ ਹੈ ਠੀਕ ਹੈ ਜੀ ਹਾਂ ਵੈਸੇ ਤੇ ਜੀ ਅਸੀਂ ਜਿੱਤ ਗਏ ਅੱਛਾ ਅੱਛਾ ਕੀ ਨਿਸ਼ਾਨਾ ਆਪਣਾ ਜਿੱਤ ਕੇ ਘਰੇ ਨਹੀਂ ਮੈਣਾ ਆਪਣਾ ਤਾਂ ਗਾਹਾਂ ਨੂੰ ਇਹਨਾਂ ਨੂੰ ਬਾਦਲ ਕਿਆਂ ਨੂੰ ਖਤਮ ਕਰਕੇ ਆਪਣੀ ਤੇ ਮੂਰੇ ਲਿਆਉਣ ਦਾ ਨਿਸ਼ਾਨਾ ਹੈ ਲੋਕਾਂ ਬਾਈ ਜੀ ਬਾਦਲ ਕਿਆਂ ਦੇ ਮੰਤਰੀਆਂ ਦੇ ਸੰਤਰੀਆਂ ਦੀ ਸ਼ਮਸਾਉਂ ਆਉਣੀ ਹੈ ਮੈਨੂੰ ਮੈ ਮੂਰੇ ਲੱਗੋ ਤੁਸੀਂ ਠੀਕ ਆ ਆ ਸ਼ਹਿਰਿਆਂ ਦੇ ਮੈਨੂੰ ਕਈਆਂ ਦੇ ਫੋਨ ਆਲੇ ਸੁਨੇਹੇ ਆਲੇ ਫੋਨ ਆਲੇ ਬਾਈ ਜੀ ਵੀ ਮੂਰੇ ਲੱਗੋ ਨਾਲ ਲੱਗਾਗੇ ਤੁਹਾਡੇ ਬਾਦਲ ਕਿਆਂ ਤੋਂ ਤਾਂ ਟੰਗ ਹੈ ਲੋਕ ਇਹਨਾਂ ਉਹ ਤਾਂ ਬਾਈ ਜੀ ਥਰ ਨਹੀਂ ਦਿਖ ਰਹੀ ਲੋਕਾਂ ਨੂੰ ਸਹੀ ਗੱਲ ਆ ਬਾਈ ਪਰ ਬਾਈ ਜੀ ਤੁਸੀਂ ਤਾਂ ਬਹੁਤ ਤਾਂ ਉਹ ਲੋ ਕਰਕੇ ਨਾ ਮੈਂ ਵੀ ਜਾਣਾਗਾ ਵੀ ਤੁਹਾਨੂੰ ਇਜਾਜ਼ਤ ਫੰਡ ਦਿੱਤਾ ਜਾਵੇ ਕਿਉਂਕਿ ਕਰੀਬ 1 ਲੱਖ 3000 ਡਾਲਰ ਇਧਰ ਬਣ ਗਿਆ ਮਿੰਜ 80 ਲੱਖ ਤਕਰੀਬ 1 ਕਰੋੜ ਸਮਝੇਗਾ ਨਾ ਹੂੰ ਤੇ ਤੂੰ ਮੈਂ ਵੀ ਪੁੱਛੀ ਕਰਨਾ ਤੈਨੂੰ 80 ਲੱਖ ਰੁਪਏ ਦੇ ਦਈਏ ਬਾਈ ਜੀ ਦੇ ਲੋ ਜੀ ਬਹੁਤ ਵਧੀਆ ਰਹੂਗਾ ਕੰਮ ਆਪਣਾ ਦਾ ਪਤਾ ਜਗਾ ਵੀ ਲੈਣੀ ਐ ਸਾਰਾ ਕੁਝ ਕਰਨਾ ਜੀ ਅੱਛਾ ਤੇ ਫੰਡ ਹੋ ਵੀ ਗਿਆ ਹੋਣਾ ਤਾਂ ਫਿਰ ਥੋੜਾ ਬਹੁਤ ਕਰੋੜ ਖੰਡ ਦਾ ਹਾਂ ਜੀ ਮੈਂ ਕਿਹਾ ਕਰੋੜ ਖੰਡ ਦਾ ਬਣ ਵੀ ਗਿਆ ਹੋਣਾ ਤਾਂ ਥੋੜਾ ਬਹੁਤ ਨਹੀਂ ਨਹੀਂ ਹਾਂ ਥੋੜਾ ਬਣ ਗਿਆ ਜੀ ਘੱਟ ਬਣ ਗਿਆ ਅੱਛਾ ਅੱਛਾ ਕਹਿੰਦਾ ਯਾ ਆਪਣੇ ਕੋਲੇ ਬਾਈ ਫਿਰ ਪਹਿਲਾਂ ਵੀ ਕੁਝ ਨਹੀਂ ਨਾ ਹੈ ਅੱਛਾ ਜੀ ਪਹਿਲਾਂ ਕਿਹ ਚਾਹੀਆਂ ਬਾਈ ਤੁਹਾਨੂੰ ਪਹਿਲਾਂ ਸਿੰਘ ਜੀ ਤੇ ਮਾਨਮੋਨੀ ਖਾਈ ਗਿਆ ਨਾ ਅਸਲ ਵਿੱਚ ਤਾਂ ਬਾਈ ਦੀ ਵਾਚੋਟੇ ਸਾਹਮਣੇ ਆਪਣੇ ਖਿਲਾਫ ਕੈਂਡੀਡੇਟ ਵੀ ਸਾਰਾ ਕਰ ਲਿਆ ਸਾਰਾ ਕੁਝ ਕਰ ਲਿਆ ਅੱਛਾ ਮੈਂ ਫੇ ਤੁਹਾਨੂੰ ਕਿ ਮੇਰੀ ਤਾਂ ਵੀ ਇੱਛਾ ਵੱਧ ਵੀ ਤੁਹਾਨੂੰ ਵੱਧ ਦਵਾਇਆ ਜਾਵੇ ਹਨਾ ਬਾਈ ਪਕੰਬਰ ਦੇ ਪਲ ਕੋ ਤਾਂ ਬਹੁਤ ਆ ਗਿਆ ਨੇ ਹਾਂ ਹਾਂ ਤਾਂ ਜਿੱਤ ਕੇ ਨਾ ਤੇ ਕਿੰਨਾ ਕਿ ਚਲੇ ਗਿਆ ਉਹਨਾ ਵੈਸੇ ਉਹ ਤਾਂ ਫਿਰ ਬਾਹਰੋਂ ਮੇਨਾਂ ਦਾ ਉਹਨਾਂ ਕੋਲ 2-2 ਕਰੋੜ ਤੋਂ ਉੱਤੇ ਚਲੇ ਗਿਆ ਫਿਰ ਪੈਸਾ ਠੀਕ ਹੈ ਜੀ ਹਾਂ ਪਰ ਮੈਂ ਆਪਣੀ ਜਿੰਨੇ ਚਾਹੁੰਦਾ ਵੀ ਤੁਹਾਨੂੰ ਜਿਆਦਾ ਦਿੱਤਾ ਜਾਵੇ ਠੀਕ ਹੈ ਜੀ ਹਾਂ ਇਲੈਕਸ਼ਨ ਤਾਂ ਹੋਣ ਦੇ ਜਾਂਦੇ ਗਏ ਰਹਿਣੇ ਭਾਈ ਆਪਾਂ ਫਿਰ ਬਾਅਦ ਚੋ ਵੀ ਚਲੋ ਭਾਈ ਜੀ ਆਪਾਂ ਸਟਾਈਕ ਦਾ ਨਿਸ਼ਾਨਾ ਦੇਖਣਾ ਉਹਦੇ ਕੋਲੇ ਤਾਂ ਪੈਸੇ ਵਾਧੂ ਆਈ ਦੀ ਜਾਂਦੇ ਮੈਨੂੰ ਪਤਾ ਹੁਣ ਜਿਹੜੇ ਮੈਨੂੰ ਜਿੰਨੇ ਬੰਦਿਆਂ ਨੇ ਮੈਨੂੰ ਫੰਡ ਦਿੱਤਾ ਹੈ ਨਿਰ ਤੋਂ ਡਬਲ ਅੰਮ੍ਰਿਤਪਾਲ ਨੂੰ ਦਿੱਤਾ ਉਹਨਾਂ ਨੇ ਹਾਂ ਹਾਂ ਭਾਈ ਕੁਰਬਾਨੀ ਵੀ ਥੋੜੀ ਆ ਅੰਮ੍ਰਿਤਪਾਲ ਦੇ ਦਲ ਕਿਹੜੀ ਕੁਰਬਾਨੀ ਆ ਥੋੜੇ ਪਰਿਵਾਰ ਦੀ ਤਾਂ ਬਹੁਤ ਵੱਡੀ ਕੁਰਬਾਨੀ ਹੈ ਬਾਈ ਹਾਂਜੀ ਹਾਂਜੀ ਕਿਹ ਜੀ ਜੇ ਤੁਹਾਨੂੰ ਉਹ ਦੇਣੇ ਕਿਵੇਂ ਦੇ ਸਕਦੇ ਆ ਕਿਉਂਕਿ ਇੰਨੀ amount ਬੈਂਕਰਾਂ ਹੀ ਆ ਨਹੀਂ ਸਕਦੀ ਹੈ ਨਾ ਭਈ ਇਹ ਦੋ ਜਿਵੇਂ ਕੈਸ਼ ਭੇਜਣਾ ਕੈਸ਼ ਭੇਜੋ ਕਿਉਂ ਨਹੀਂ ਭੇਜੋਗੇ ਕੈਸ਼ ਕੈਸ਼ ਤੋਂ ਬੰਦੀ ਦੇ ਕੇ ਜਾਣਗੇ ਫਿਰ ਆਪਣੇ ਇੱਥੇ ਆਪਰੇ ਬਾਈ ਜੀ ਆਪਣੇ ਜੀ ਗੱਲ ਰੱਖੋ ਇਹ ਬਾਲਾ ਨਾਲ ਸ਼ੇਅਰ ਨਾ ਕਰੋ ਪਲੀਜ਼ ਇਹ ਨਾ ਇਹ ਗੱਲ ਨਹੀਂ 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 ਮਤਲਬ ਨਹੀਂ ਕੋਕ ਥੋਡੇ ਨਾਲ ਵੀ ਜਿੰਨੇ ਫਰਦੇ ਨੇ ਉਹ ਗਰੀਬ ਬਠਿੰਡੀ ਵਰਗੇ ਜਾਂ ਹੋਰ ਉਹ ਵੀ ਸਾਰੇ ਇਦਾਂ ਦੇ ਹੀ ਆ ਮੈਨੂੰ ਸਾਰਾ ਸਾਰਾ ਪਤਾ ਜੀ ਸਾਰਾ ਪਤਾ ਮੈਨੂੰ ਤੁਸੀਂ ਐਂ ਨਾ ਸੋਚੋ ਤੁਹਾਨੂੰ ਮਤਲਬ ਆ ਮੈਨੂੰ ਸਾਰਾ ਪਤਾ ਮੈਂ ਕਿਸੇ ਦੇ ਸਗਾਏ ਤੇ ਨਹੀਂ ਸਿੱਖਿਆ ਮੈਂ ਟੋਕਰਾਂਗਾ ਕਿ ਸਿੱਖਿਆ ਨਾ ਨਾ ਬਾਈ ਜੀ ਇਹ ਗੱਲ ਪੁਲੀਸ ਸ਼ੇਅਰ ਕਰਿਓ ਕਿਤੇ ਪਹਾਨਾ ਸਿੱਧੂ ਜਾਂ ਲੱਖੇ ਸਹਣਾਣੇ ਨਾਲ ਕਦੇ ਵੀ ਨਾ ਬਾਈ ਨਾ ਜੀ ਨਾ ਕਿਸੇ ਨਾਲ ਵੀ ਨਹੀਂ ਕਿਸੇ ਨਾਲ ਵੀ ਨਹੀਂ ਕਿਸੇ ਨਾਲ ਵੀ ਨਹੀਂ ਉਹ ਤਾਂ ਤੁਹਾਡੇ ਨਾਲ ਉਹਦੇ ਹੀ ਤਰੇ ਫਿਰਦੇ ਉਹਦੇ ਨਾਲ ਕੋਈ ਤੁਹਾਡੇ ਨਾਲ ਮੋਹ ਵਾਸਤਾ ਰਹੇ ਨਹੀਂਗਾ ਨਹੀਂ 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 ਆਪਾਂ ਆਪਣਾ ਲੋ ਕਰਾਂਗੇ ਜੀ ਆਪਾਂ ਬਾਈ ਉਹਨੇ ਮਕਾਨ ਲੈ ਕੇ ਵਧੀਆ ਸਿਸਟਮ ਚਲਾਵਾਂਗੇ 2027 ਲੋਕੀ ਦਾ ਕਹਿੰਦੇ ਜੀ ਅਸੀਂ ਪੱਕੇ ਜੁੜ ਕੇ ਤੁਹਾਡੇ ਨਾਲ ਤੁਸੀਂ ਆਓ ਮੈਂ ਬਾਈ ਜੀ ਮੱਥਾ ਟੇਕ ਲਵਾਉਣਾ ਕਰਨਾ ਤੁਹਾਨੂੰ ਦੱਸ ਤੁਹਾਨੂੰ ਕਰਦੇ ਆ ਗੱਲ ਫਿਰ ਮੈਂ ਵੀ ਕਰਦਾ ਨਾ ਤੁਹਾਨੂੰ ਮੈਂ ਠੀਕ ਆ ਓਕੇ ਬਾਈ